ਹਿੰਦੁਸਤਾਨ ਦੇ ਰਾਸ਼ਟਰਪਤੀ ਹੋਏ ਨੇ ਡਾਕਟਰ ਜ਼ਾਕਿਰ ਹੁਸੈਨ, ਤੁਸੀਂ ਸਾਰੇ ਨਾਮ ਸੁਣਿਆ ਗੁਰਮੁਖੋ। ਇਹਨਾਂ ਦੇ ਇੱਕ ਮਿੱਤਰ ਹੋਏ ਨੇ ਡਾਕਟਰ ਮੁਜੀਬ ਜੀ। ਆਪਣੇ ਮਿੱਤਰ ਨੂੰ ਉਹਨਾਂ ਆਪ ਸੁਣਾਇਆ, ਫਿਰ ਮਿੱਤਰ ਨੇ ਗੁਰਮੁਖੋ ਉਹ ਲੇਖ ਲਿਖਿਆ। ਬਸ ਇਹ ਗੱਲ ਕਹਿ ਕੇ ਸਮਾਪਤੀ ਕਰੇ। ਡਾਕਟਰ ਜ਼ਾਕਿਰ ਹੁਸੈਨ ਆਖਣ ਲੱਗੇ, ਮੈਨੂੰ ਇੱਕ ਵਾਰ ਸਮਾਂ ਮਿਲ ਗਿਆ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪਰਥਾਏ ਕੁਝ ਬੋਲਣਾ ਹੈ, ਉਹਨਾਂ ਦੀ ਵਡਿਆਈ ਕਰਨੀ ਹੈ। ਕਹਿੰਦੇ ਸਵੇਰੇ ਮੈਂ ਬੋਲਣਾ ਸੀ ਤੇ ਰਾਤ ਨੂੰ ਮੈਂ ਸੋਚਿਆ ਕੋਈ ਤਿਆਰੀ ਕਰ ਲਵਾਂ। ਕਹਿੰਦੇ ਮੈਂ ਇਤਿਹਾਸ ਪੜ੍ਹਦਾ ਪਿਆ ਸਤਿਗੁਰੂ ਜੀ ਦਾ, ਬਾਜਾਂ ਵਾਲੇ ਪ੍ਰੀਤਮ ਦਾ ਇਤਿਹਾਸ ਪੜ੍ਹਦਾ ਪਿਆ। ਤੇ ਕਹਿੰਦੇ ਕੁਝ ਮਿੰਟਾਂ ਬਾਅਦ ਨਾ ਜਿਸ ਕਿਤਾਬ ਤੋਂ ਮੈਂ ਪੜ੍ਹ ਰਿਹਾ ਤੇ ਕੀ ਵੇਖਦਾ ਵਾਂ, ਉਸ ਕਿਤਾਬ ਦੇ ਉੱਪਰ ਨਾ ਪਾਣੀ ਦੀਆਂ ਬੂੰਦਾਂ ਡਿੱਗ ਰਹੀਆਂ ਨੇ, ਪਾਣੀ ਦੀਆਂ ਬੂੰਦਾਂ। ਕਹਿੰਦੇ ਮੈਂ ਹੈਰਾਨ ਹੋਇਆ, ਮੈਂ ਛੱਤ ਵੱਲ ਵੇਖਿਆ, ਛੱਤ ਬਿਲਕੁਲ ਸਹੀ ਹੈ। ਕਹਿੰਦੇ ਮੈਂ ਸੱਜੇ ਵੇਖਿਆ, ਇੱਧਰੋਂ ਕਿਤੇ ਪਾਣੀ ਨਹੀਂ ਆ ਰਿਹਾ, ਖੱਬੇ ਵੇਖਿਆ, ਇੱਥੋਂ ਕਿਤੇ ਪਾਣੀ ਨਹੀਂ ਆ ਰਿਹਾ। ਕਹਿੰਦੇ ਇੱਕਦਮ ਮੈਂ ਆਪਣਾ ਚਸ਼ਮਾ ਉਤਾਰਿਆ, ਜੋ ਚਸ਼ਮਾ ਉਤਾਰਿਆ ਕੀ ਵੇਖਿਆ, ਇਹ ਬੂੰਦਾਂ ਹੋਰ ਕਿਤੇ ਨਹੀਂ, ਮੇਰੀਆਂ ਅੱਖਾਂ 'ਚ ਬੂੰਦਾਂ ਡਿੱਗਦੀਆਂ ਪਈਆਂ ਪਾਣੀ ਦੀਆਂ। ਕਹਿੰਦੇ ਜਿਸ ਵੇਲੇ ਇਹ ਆਇਆ ਨਾ ਪੜ੍ਹਦਿਆਂ ਪੜ੍ਹਦਿਆਂ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਦਿੱਤਾ, ਸਰਬੰਸ ਵਾਰਤਾ ਸਾਡੀ ਖਾਤਰ। ਕਹਿੰਦੇ ਫਿਰ ਮੈਂ ਜਦੋਂ ਅੱਗੇ ਇੱਕ ਵਿਦਵਾਨ ਦਾ ਪੜ੍ਹਿਆ, ਕਹਿੰਦੇ ਕੋਈ ਕਹਿੰਦਾ ਹਿੰਦੁਸਤਾਨ ਦੇਸ਼ ਪੀਰਾਂ ਫਕੀਰਾਂ ਦਾ ਦੇਸ਼ ਹੈ, ਕਹਿੰਦੇ ਕੋਈ ਸ਼ੱਕ ਨਹੀਂ, ਪੀਰ ਫਕੀਰ ਬਹੁਤ ਹੋਏ ਨੇ ਹਿੰਦੁਸਤਾਨ ਦੇ ਵਿੱਚ। ਕੋਈ ਕਹਿੰਦਾ ਹਿੰਦੁਸਤਾਨ ਦੇਸ਼ ਰਿਸ਼ੀਆਂ ਮੁਨੀਆਂ ਦਾ ਦੇਸ਼ ਹੈ। ਕਹਿੰਦੇ ਕੋਈ ਕਹਿੰਦਾ ਹਿੰਦੁਸਤਾਨ ਦੇਸ਼ ਪੈਗੰਬਰਾਂ ਦਾ ਦੇਸ਼ ਹੈ। ਕਹਿੰਦੇ ਕੋਈ ਕਹਿੰਦਾ ਹਿੰਦੁਸਤਾਨ ਦੇਸ਼ ਅਵਤਾਰਾਂ ਦਾ ਦੇਸ਼ ਹੈ। ਕੋਈ ਕਹਿੰਦਾ ਹਿੰਦੁਸਤਾਨ ਦੇਸ਼ ਫਕੀਰਾਂ ਦਾ ਦੇਸ਼ ਹੈ। ਤੇ ਕਹਿੰਦੇ ਉਸ ਦਿਨ ਮੈਨੂੰ ਪਤਾ ਲੱਗਾ, ਜੋ ਮੈਂ ਪੜ੍ਹਿਆ, ਅਖੀਰ ਤੇ ਲਿਖਿਆ ਸੀ, ਸੰਸਾਰ ਦੇ ਲੋਕੋ, ਕੋਈ ਕਹਿੰਦਾ ਹਿੰਦੁਸਤਾਨ ਦੇਸ਼ ਅਵਤਾਰਾਂ ਦਾ ਦੇਸ਼ ਹੈ, ਕੋਈ ਕਹਿੰਦਾ ਫਕੀਰਾਂ ਦਾ ਦੇਸ਼ ਹੈ, ਕੋਈ ਕਹਿੰਦਾ ਪੈਗੰਬਰਾਂ ਦਾ ਦੇਸ਼ ਹੈ, ਕੋਈ ਕਹਿੰਦਾ ਔਲੀਆਂ ਦਾ ਦੇਸ਼ ਹੈ, ਕੋਈ ਕਹਿੰਦਾ ਰਿਸ਼ੀਆਂ ਮੁਨੀਆਂ ਦਾ ਦੇਸ਼ ਹੈ। ਕਹਿੰਦੇ ਸੰਸਾਰ ਦੇ ਲੋਕੋ, ਹਿੰਦੁਸਤਾਨ ਦੇਸ਼ ਹਿੰਦੁਸਤਾਨ ਦੇਸ਼ ਨਾ ਹੁੰਦਾ, ਜੇ ਕਿਤੇ ਕਲਗੀਧਰ ਪਿਤਾ ਦਸ਼ਮੇਸ਼ ਨਾ ਹੁੰਦਾ।
ਸਤਿ ਸ਼੍ਰੀ ਅਕਾਲ।
इंसाफ करे जी में जमाना तो जकी है, कह दे गुरु गोबिंद का सानी ही नहीं है। करतार की सौगंध है, नानक की कसम है, जितनी भी हो गोबिंद की तारीफ वो कम है। ਜ਼ਾਕਿਰ ਹੁਸੈਨ ਨੇ ਵੀ ਫਿਰ ਦੋਵੇਂ ਹੱਥ ਜੋੜ ਕੇ ਸੁਰਤੀ ਨਾਲ ਸਤਿਗੁਰ ਦੇ ਚਰਨਾਂ।